ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Stylish andaaz ਤੋਂ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏਂਗੇ, ਇਹ ਮਸ਼ੀਨ ਵਰਕ ਦੇ ਵਿੱਚ ਹੋਣਗੇ। ਤੁਸੀਂ ਚਾਹੋ ਕਿਸੇ ਵੀ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਜਿਹੜਾ ਆਪਾਂ ਨੇ ਰੈੱਡ ਸੂਟ ਰੈਡੀ ਕੀਤਾ, ਇਹ ਆਪਾਂ ਲਾਸਟ ਈਅਰ ਕਾਫੀ ਸੂਟ ਜਿਹੜੇ ਰੈਡੀ ਕੀਤੇ ਸੀ ਕਾਟਨ ਦੇ ਉੱਪਰ ਵੀ ਅਤੇ ਜਾਰਜਟ ਦੇ ਉੱਪਰ ਵੀ। ਇਹ ਆਪਾਂ ਨੇ ਜਿਹੜਾ ਆਰਡਰ ਦਾ ਸੂਟ ਆਇਆ ਆਪਣੇ ਕੋਲੇ, ਉਹਨਾਂ ਨੇ ਵਿਦਆਊਟ ਦੁਪੱਟਾ ਆਪਣੇ ਤੋਂ ਇਹ ਸੂਟ ਰੈਡੀ ਕਰਵਾਇਆ। ਔਰ ਜਿਹੜਾ ਇਹ ਸਟੱਫ ਹੈਗਾ ਗਾ, ਇਹ ਆਊਗਾ ਪਿਓਰ ਜਾਰਜਟ ਦੇ ਉੱਪਰ ਰੈਡੀ ਹੋਇਆ ਹੋਇਆ। ਇਸ ਤਰ੍ਹਾਂ ਹੈ ਜਿਹੜੀਆਂ ਇਹਦੀਆਂ ਸਲੀਵਸ ਦੇ ਉੱਪਰ ਡਿਜ਼ਾਈਨਿੰਗ ਆ ਜਾਊਗੀ। ਇਹ ਹੈ ਜਿਹੜਾ ਨੈਕ ਦੇ ਉੱਪਰ ਆ ਜਾਊਗਾ। ਜਿਹੜੇ ਆਪਾਂ ਨੇ ਬਟਨਸ ਲਗਾਏ ਹੋਏ ਹੈਗੇ, ਇਹ ਵੀ ਮਸ਼ੀਨ ਨਾਲ ਬਣਾ ਕੇ ਲਗਾਈ ਹੋਈ ਹੈਗੀ। ਤੇ ਜਿਹੜੀਆਂ ਇਹ ਕਲੀਆਂ ਹੈਗੀਆਂ, ਇਹ ਆਪਾਂ ਨੇ ਲੇਸ ਦੇ ਨਾਲ ਅਟੈਚ ਕੀਤੀਆਂ। ਇਹ ਵਿਦ ਸਟਿਚਿੰਗ ਹੈ ਜਿਹੜਾ ਉਹਨਾਂ ਦਾ ਸੂਟ ਜਾ ਰਿਹਾ। ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਇਹ ਜਿਹੜਾ ਇਹਨਾਂ ਨੇ ਰੈਡੀ ਕਰਵਾਇਆ ਸੂਟ, ਇਹ ਪਿਓਰ ਜਾਰਜਟ ਦੇ ਉੱਪਰ ਰੈਡੀ ਹੋਇਆ ਹੋਇਆ ਹੈਗਾ। ਇਸ ਤਰ੍ਹਾਂ ਇਹ ਬਾਟਮ ਦੇ ਉੱਪਰ ਕੰਮ ਆ ਜਾਊਗਾ। ਇਹਦਾ ਆਪਣੇ ਬਾਟਮ, ਨੈਕ ਔਰ ਬਾਜੂ ਦੇ ਉੱਪਰ ਕੰਮ ਸੀਗਾ। ਜੋ ਨੈਕਸਟ ਸੂਟ ਆਊਗਾ ਆਪਣੇ ਕੋਲ, ਇਹ ਵੀ ਆਪਣੇ ਕੋਲੇ ਮਸ਼ੀਨ ਵਰਕ ਦੇ ਵਿੱਚ ਸੂਟ ਆ ਜਾਊਗਾ। ਇਹ ਇਹਨਾਂ ਨੇ ਆਪਣੇ ਤੋਂ ਰੈਡੀ ਕਰਵਾਇਆ ਖਾਦੀ ਦੇ ਉੱਪਰ, ਪਿਸਤਾ ਜਿਹਾ ਸ਼ੇਡ ਆਊਗਾ ਇਹ ਸੂਟ ਦਾ। ਇਹ ਵੀ ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣੇ ਕੋਲੇ ਰੈਡੀ ਹੋਇਆਗਾ। ਇਹਦੇ ਚਾਕ ਅਤੇ ਘੇਰੇ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆਗਾ। ਇਸ ਤਰ੍ਹਾਂ ਆਪਾਂ ਨੇ ਇਹਦੇ ਉੱਪਰ ਕੱਟ ਵਰਕ ਕੀਤਾ ਹੋਇਆ। ਇਹ ਤੁਸੀਂ ਜਿਹੜਾ ਡਿਜ਼ਾਈਨ ਹੈਗਾ ਕਾਟਨ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਇਹਨਾਂ ਨੇ ਜਿਹੜਾ ਆਪਣੇ ਤੋਂ ਸੂਟ ਰੈਡੀ ਕਰਵਾਇਆ, ਉਹ ਖਾਦੀ ਦੇ ਉੱਪਰ ਸੀਗਾ। ਇਹ ਜਿਹੜਾ ਕੰਮ ਹੈਗਾ ਗਾ, ਇਹ ਸਲੀਵਸ ਦੇ ਉੱਪਰ ਆ ਜਾਊਗਾ। ਇਹ ਅਗਰ ਤੁਸੀਂ ਪ੍ਰਿੰਟ ਸੂਟ ਦੇ ਉੱਪਰ ਡਿਜ਼ਾਈਨ ਕਰਵਾਉਂਦੇ ਹੋ, ਪ੍ਰਿੰਟ ਸੂਟ ਦੇ ਉੱਪਰ ਵੀ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਲੱਗਦਾ ਹੈ। ਜੋ ਆਪਣੇ ਕੋਲੇ ਨੈਕਸਟ ਸੂਟ ਆਊਗਾ, ਬੰਦ ਕਰੀਏ। ਇਹ ਆਪਾਂ ਨੇ ਪਿਓਰ ਕਾਟਨ ਦੇ ਉੱਪਰ ਰੈਡੀ ਕੀਤਾ ਹੈ। ਲਾਸਟ ਈਅਰ ਵੀ ਕਾਫੀ ਸੂਟ ਹੈ ਜਿਹੜੇ ਰੈਡੀ ਹੋਏ ਸੀ। ਤਾਂ ਜਿਹੜਾ ਪਿਓਰ ਕਾਟਨ ਹੁੰਦਾ, ਉਹ ਹਮੇਸ਼ਾ ਆਪਾਂ ਵਾਸ਼ ਕਰਕੇ ਫੇਰ ਹੀ ਸੂਟ ਜਿਹੜਾ ਵਰਕ ਕਰਦੇ ਆਂਗੇ। ਇਹ ਕਾਫੀ ਹੈਵੀ ਵਰਕ ਆ ਜਾਂਦਾ। ਇਵੇਂ ਦੇ ਜਿਹੜਾ ਵਰਕ ਹੁੰਦਾ, ਕਾਫੀ ਟਾਈਮ ਲੱਗਦਾ। ਸਲੀਵਸ ਦੇ ਉੱਪਰ ਕਾਫੀ ਹੈਵੀ ਵਰਕ ਆ ਜਾਊਗਾ, ਪੈਨਲਸ ਆ ਜਾਣਗੇ ਤੇ ਨੈਕ ਦੇ ਉੱਪਰ ਵੀ ਹੈ ਜਿਹੜਾ ਇਸ ਤਰ੍ਹਾਂ ਵਰਕ ਆ ਜਾਊਗਾ। ਜਿਹੜੀ ਇਹਦੀ ਬੈਕ ਸਾਈਡ ਆਊਗੀ, ਉਹ ਵੀ ਹੈਵੀ ਦੇ ਵਿੱਚ ਬਣੀ ਹੋਈ ਆ ਇਸ ਤਰ੍ਹਾਂ ਦੇ ਨਾਲ। ਅਗਰ ਤੁਸੀਂ ਬੈਕ ਤੋਂ ਸਕਿਪ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ। ਨੈਕ ਦੀ ਇਸ ਤਰ੍ਹਾਂ ਡਿਜ਼ਾਈਨਿੰਗ ਆ ਜਾਊਗੀ। ਜਿਹੜਾ ਇਹਦੇ ਨਾਲ ਦੁਪੱਟਾ ਹੈ, ਪਿਓਰ ਸੁਪਰ ਨੈਟ ਦਾ ਦੁਪੱਟਾ ਆ ਜਾਊਗਾ ਇਸ ਤਰ੍ਹਾਂ ਦੇ ਨਾਲ।
ਤੇ ਜਿਹੜੀ ਇਹਦੀ ਬਾਟਮ ਹੈਗੀ, ਉਹ ਇਹਨਾਂ ਨੇ ਸਿੰਪਲ ਹੀ ਰਖਵਾਈ ਹੋਈ ਹੈਗੀ। ਤੁਸੀਂ ਅਗਰ ਬਾਟਮ ਦੇ ਉੱਪਰ ਥੋੜਾ ਵਰਕ ਕਰਵਾਉਣਾ, ਜਿਵੇਂ ਸਲੀਵਸ ਦੇ ਉੱਪਰ ਕੀਤਾ ਹੋਇਆ, ਇੰਨਾ ਕੁ ਤੁਸੀਂ ਕਰਵਾ ਵੀ ਸਕਦੇ ਹੋ। ਅਗਰ ਸੇਮ ਕਰਵਾਉਣਾ ਤਾਂ ਸੇਮ ਦੀ ਵਰਕ ਹੈ ਜਿਹੜਾ ਉਹ ਹੋ ਜਾਊਗਾ। ਤਾਂ ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਸੂਟਸ ਆ ਜਿਹੜੇ ਕਿਵੇਂ ਦੇ ਲੱਗਦੇ ਆ। ਤੇ ਤੁਸੀਂ